ਪੰਜਾਬ ਦੀਆਂ ਲਗਭਗ 13 ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਇਸ ਸਮੇਂ ਇੱਕ ਵੱਡੀ ਮੁਸੀਬਤ 'ਚ ਘਿਰ ਗਈ ਹੈ। ਪੰਜਾਬ ਦੇ ਅੰਦਰ ਦਲਿਤ ਵੋਟਰ ਆਮ ਆਦਮੀ ਪਾਰਟੀ ਤੋਂ ਵੱਡੇ ਪੱਧਰ ਤੇ ਨਾਰਾਜ਼ ਹੈ ਤੇ ਨਾਰਾਜ਼ਗੀ ਖੁੱਲ੍ਹ ਕੇ ਹੁਣ ਸਾਹਮਣੇ ਵੀ ਆਉਣ ਲੱਗੀ ਹੈ। ਇਹ ਵੋਟਰ ਆਮ ਆਦਮੀ ਪਾਰਟੀ ਨੂੰ ਵੋਟ ਪਾਉਣ ਦੇ ਬਿਲਕੁਲ ਮੂਡ 'ਚ ਨਜ਼ਰ ਨਹੀਂ ਆਉਂਦਾ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਗਰਾਊਂਡ ਦੇ ਉੱਤੇ ਫਿਰ ਕੇ ਦੇਖਿਆ ਗਿਆ ਤਾਂ ਖਾਸ ਕਰਕੇ ਦਲਿਤ ਵੋਟਰ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ, ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਉਹਨਾਂ ਵੱਲੋਂ ਚਲਾਈਆਂ ਗਈਆਂ ਸਕੀਮਾਂ ਦੇ ਕਾਰਨ ਜੋ ਦਲਿਤਾਂ ਨੂੰ ਤਕਲੀਫ ਹੋ ਰਹੀ ਆ, ਉਹਦੇ ਕਾਰਨ ਵੱਡਾ ਰੋਸ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਨੇ ਕਣਕ ਤੋਂ ਆਟੇ ਵਾਲੀ ਸਕੀਮ ਲਿਆਂਦੀ, ਬੇਸ਼ੱਕ ਉਹਦਾ ਜਿਹੜਾ ਦਲਿਤਾਂ ਨੂੰ ਫਾਇਦਾ ਹੋਣ ਦੀ ਗੱਲ ਕਹੀ ਗਈ ਸੀ, ਪਰ ਉਹ ਫਾਇਦਾ ਹੁੰਦਾ ਹੋਇਆ ਵਿਖਾਈ ਨਹੀਂ ਦੇ ਰਿਹਾ। ਦਲਿਤਾਂ ਦੇ ਅੰਦਰ ਇਸ ਚੀਜ਼ ਨੂੰ ਲੈ ਕੇ ਵੱਡਾ ਰੋਸ ਹੈ। ਦੂਜਾ ਫੈਕਟਰ ਇਹ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਕਿਆਦਤ ਸੀ, ਲੀਡਰਸ਼ਿਪ ਸੀਗੀ, ਉਹਦੇ ਵਿੱਚ ਜਿਹੜਾ ਦਲਿਤਾਂ ਦੀ ਭੂਮਿਕਾ ਜਿਸ ਪ੍ਰਕਾਰ ਪਿੰਡਾਂ 'ਚ ਹੋਣੀ ਚਾਹੀਦੀ ਸੀਗੀ, ਖਾਸ ਕਰਕੇ ਮਾਲਵੇ ਦੇ ਇਲਾਕੇ 'ਚ, ਉਹ ਉਵੇਂ ਨਹੀਂ ਰਹੀ। ਉਹ ਉਵੇਂ ਹੀ ਹੋ ਗਈ ਜਿਵੇਂ ਪਹਿਲਾਂ ਅਕਾਲੀਆਂ ਕਾਂਗਰਸੀਆਂ ਵੇਲੇ ਹੁੰਦੀ ਸੀ। ਜਿਹੜੇ ਲੋਕ ਖਾਸ ਕਰਕੇ ਦਲਿਤ ਵਰਗ ਨਾਲ ਲੋਕ ਕੰਮ ਕਰਦੇ ਰਹੇ, ਉਹਨਾਂ ਨੂੰ ਪੁੱਛਿਆ ਨਹੀਂ ਗਿਆ, ਗਿੱਛਿਆ ਨਹੀਂ ਗਿਆ ਤੇ ਜਿਹੜੇ ਕਥਿਤ ਉੱਚ ਜਾਤੀਆਂ ਦੇ ਘੜੰਮ ਚੌਧਰੀ ਸੀ, ਉਹਨਾਂ ਦੀ ਸਰਦਾਰੀ ਜਿਵੇਂ ਪਹਿਲਾਂ ਅਕਾਲੀ ਦਲ ਕਾਂਗਰਸ 'ਚ ਬਰਕਰਾਰ ਸੀ, ਉਹ ਹੁਣ ਵੀ ਬਰਕਰਾਰ ਹੈ। ਇਹ ਇੱਕ ਦੋ ਵੱਡੇ ਕਾਰਨ ਨੇ ਕਿ ਜਿਸ ਕਾਰਨ ਦਲਿਤ ਵੋਟਰ ਆਮ ਆਦਮੀ ਪਾਰਟੀ ਤੋਂ ਨਾਰਾਜ਼ ਹੈ। ਬੇਸ਼ੱਕ ਮੁੱਖ ਮੰਤਰੀ ਭਗਵੰਤ ਮਾਨ ਇਹ ਗੱਲ ਕਹਿੰਦੇ ਨੇ ਕਿ ਉਹਨਾਂ ਨੇ ਜਿਹੜੀਆਂ 43-44 ਹਜ਼ਾਰ ਨੌਕਰੀਆਂ ਦਿੱਤੀਆਂ, ਪਰ ਹਾਲੇ ਵੀ ਵੱਡੇ ਪੱਧਰ ਦੇ ਉੱਤੇ ਦਲਿਤ ਨੌਜਵਾਨਾਂ ਦੇ ਅੰਦਰ ਬੇਰੁਜ਼ਗਾਰੀ ਹੈ। ਖਾਸ ਕਰਕੇ ਬੇਰੁਜ਼ਗਾਰੀ ਦੇ ਕਾਰਨ ਜਿਹੜਾ ਉਹਨਾਂ ਦਾ ਜੀਵਨ ਪੱਧਰ ਹੈ, ਉਸ ਪ੍ਰਕਾਰ ਉੱਚਾ ਨਹੀਂ ਉੱਠ ਰਿਹਾ, ਜਿਸ ਕਰਕੇ ਆਮ ਲੋਕਾਂ ਦੇ ਵਿੱਚ, ਆਮ ਦਲਿਤ ਨੌਜਵਾਨ ਦੇ ਵਿੱਚ ਇਸ ਗੱਲ ਨੂੰ ਲੈ ਕੇ ਰੋਸ ਵੀ ਹੈ। ਤੇ ਕਾਂਗਰਸ ਦੇ ਪ੍ਰਤੀ ਅੰਡਰ ਕਰੰਟ ਇਹ ਹੈ ਕਿ ਜਿਹੜੇ ਆ ਉਹਨਾਂ ਨੇ ਕੌਮੀ ਪੱਧਰ ਦੇ ਉੱਤੇ ਸੰਵਿਧਾਨ ਨੂੰ ਬਚਾਉਣ ਦਾ ਨਾਅਰਾ ਦਿੱਤਾ ਹੋਵੇ, ਕਿਉਂਕਿ ਦਲਿਤ ਵਰਗ ਕੋਲੇ ਇੱਕੋ ਇੱਕ ਵੱਡਾ ਹਥਿਆਰ ਹੈ ਰਿਜ਼ਰਵੇਸ਼ਨ, ਰਾਖਵਾਂਕਰਨ, ਉਹ ਨਹੀਂ ਖੁੱਸਣ ਦੇਣ ਚਾਹੁੰਦਾ। ਇਸ ਕਰਕੇ ਕਾਂਗਰਸ ਪ੍ਰਤੀ ਇਸ ਕਾਰਨ ਅੰਡਰ ਕਰੰਟ ਹੈ। ਪਰ ਆਪ ਪ੍ਰਤੀ ਦਲਿਤਾਂ ਦੇ ਅੰਦਰ ਰੋਸ ਜ਼ਰੂਰ ਹੈ, ਰੋਸਾ ਜ਼ਰੂਰ ਹੈ, ਵੋਟ ਪੈਂਦੀ ਨਹੀਂ ਪੈਂਦੀ, ਪਰ ਮੁੱਖ ਮੰਤਰੀ ਭਗਵੰਤ ਮਾਨ ਦੇ ਬਾਕੀ ਕੰਮਾਂ ਨੂੰ ਉਹ ਨਿਗਲੈਕਟ ਨਹੀਂ ਕਰ ਰਹੇ। ਜਿਹੜਾ ਬਿਜਲੀ ਵਾਲਾ ਮਾਮਲਾ ਆ, ਉਹ ਖਾਸ ਕਰਕੇ ਕਿਸਾਨੀ ਦੇ ਅੰਦਰ ਬਹੁਤ ਵੱਡਾ ਅਸਰ ਦਿਖਾ ਰਿਹਾ। ਕਿਸਾਨੀ ਤੇ ਮੱਧ ਵਰਗੀ ਪਰਿਵਾਰ ਨੇ, ਸ਼ਹਿਰੀ ਪਰਿਵਾਰ ਨੇ, ਪਰ ਦਲਿਤਾਂ 'ਚੋਂ ਉਸ ਪ੍ਰਕਾਰ ਕਰੰਟ ਨਜ਼ਰ ਨਹੀਂ ਆਉਂਦਾ ਜਿਹੜਾ ਕਰੰਟ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੂੰ ਫ੍ਰੀ ਦੇਣ ਦੀ ਗੱਲ ਕਰਦੇ ਆ 300 ਯੂਨਿਟ। ਤੁਹਾਨੂੰ ਪਤਾ ਹੋਵੇਗਾ ਕਿ ਚਾਹੇ ਉਹ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਹੋਵੇ ਤੇ ਚਾਹੇ ਹੋਵੇ ਕਾਂਗਰਸ ਦੀ, ਉਹਨਾਂ ਨੇ ਦਲਿਤਾਂ ਨੂੰ 200 ਯੂਨਿਟ ਫ੍ਰੀ ਦਿੱਤੀ ਹੋਈ ਸੀ। ਲਗਭਗ ਬਹੁਤ ਸਾਰੇ ਦਲਿਤ ਪਰਿਵਾਰਾਂ ਦਾ ਬਿੱਲ ਜਿਹੜਾ ਸਿਫਰ ਆਉਂਦਾ ਸੀ, ਜ਼ੀਰੋ ਆਉਂਦਾ ਸੀ। ਜੇਕਰ ਕਿਸੇ ਦਾ ਆਉਂਦਾ ਵੀ ਸੀ, ਮੰਨ ਲਓ 400 ਯੂਨਿਟ ਆਈ ਤਾਂ ਉਹਨੂੰ 200 ਯੂਨਿਟ ਫ੍ਰੀ ਹੋ ਜਾਂਦੀ ਸੀਗੀ। ਇਹ ਇੱਕ ਕਾਰਨ ਸੀ ਕਿ ਦਲਿਤਾਂ ਦੇ ਵਿੱਚ ਇਹਦਾ ਅਸਰ ਨਹੀਂ। ਹੁਣ ਕੀ ਹੁੰਦਾ ਕਿ ਜੇਕਰ ਤੁਹਾਡੀ 301 ਯੂਨਿਟ ਹੋ ਗਈ ਤਾਂ ਤੁਹਾਨੂੰ 300 ਯੂਨਿਟ ਦਾ ਹੀ ਬਿੱਲ ਭਰਨਾ ਪੈਣਾ। ਦਲਿਤ ਨੂੰ ਤਾਂ ਉਨਾ ਹੀ ਬਿੱਲ ਭਰਨਾ ਪੈ ਗਿਆ ਜੇਕਰ ਉਹਦੀ ਯੂਨਿਟਾਂ 301 ਹੋ ਗਈਆਂ, ਕਿੱਥੇ ਉਹਦੀ 200 ਮਾਈਨਸ ਹੋ ਜਾਣੀ ਸੀ, 100 ਯੂਨਿਟ ਦਾ ਉਹਨੂੰ ਬਿੱਲ ਭਰਨਾ ਪੈਣਾ ਸੀ। ਇਸ ਕਰਕੇ ਮੁਫਤ ਬਿਜਲੀ ਵਾਲਾ ਕਰੰਟ ਉਨਾ ਜਿਹੜਾ ਚੰਗਿਆੜੇ ਨਹੀਂ ਛੱਡ ਰਿਹਾ ਦਲਿਤ ਵਰਗ ਦੇ ਅੰਦਰ। ਵੱਡੇ ਤਿੰਨ ਚਾਰ ਕਾਰਨ ਇਹ ਹੈ ਕਿ ਜਿਹੜਾ ਕਾਰਡ ਕੱਟੇ ਗਏ ਦਲਿਤਾਂ ਦੇ, ਉਹਦੇ ਕਾਰਨ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਤੋਂ ਦਲਿਤ ਵੱਡੇ ਪੱਧਰ ਤੇ ਨਾਰਾਜ਼ ਨੇ, ਕਿਉਂਕਿ ਜਿਹੜਾ ਪੰਜਾਬ ਦੇ ਦਲਿਤਾਂ ਦੇ, ਖਾਸ ਕਰਕੇ ਮਾਲਵੇ ਦੇ ਦਲਿਤਾਂ ਦੇ ਅੰਦਰ ਮਾਰਜਨਲਾਈਜੇਸ਼ਨ ਦਾ ਕਾਰਨ ਇਹ ਹੈ ਕਿ ਉਹਨਾਂ ਕੋਲੇ ਨਾ ਤਾਂ ਕੋਈ ਜ਼ਮੀਨ ਹੈ, ਨਾ ਕੋਈ ਜਾਇਦਾਦ ਹੈ। ਉਹਨਾਂ ਨੇ ਦਿਹਾੜੀ ਕਰਨੀ ਹੈ ਤਾਂ ਆਟਾ ਘਰੇ ਜਾਣਾ ਹੈ, ਨਹੀਂ ਤਾਂ ਨਹੀਂ ਜਾਣਾ। 1-2% ਜੇ ਸਰਵਿਸ ਕਲਾਸ ਦੇ ਲੋਕਾਂ ਨੂੰ ਬਾਹਰ ਰੱਖ ਦਈਏ, ਪਿੰਡਾਂ 'ਚ ਇਹ ਹਾਲ ਹੈ। ਇਹ ਕਰੰਟ ਜਿਹੜਾ ਦਲਿਤਾਂ ਦੇ ਅੰਦਰ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਤੇ ਆਮ ਆਦਮੀ ਪਾਰਟੀ ਦੇ ਪ੍ਰਤੀ ਜਿਹੜਾ ਵਿਰੋਧ ਦਾ ਕਰੰਟ ਆ, ਉਹ ਇੰਨਾ ਜ਼ਿਆਦਾ ਕਿ ਉਹਨੇ ਦਿੱਲੀ ਤੱਕ ਆਪਣੇ ਅਸਰ ਦਿਖਾਇਆ। ਦਿੱਲੀ ਤੋਂ ਹੁਕਮ ਹੋਇਆ ਕਿ ਦਲਿਤਾਂ ਦੇ ਅੰਦਰ ਜਿਹੜਾ ਇਹ ਰੋਸਾ ਪਾਇਆ ਜਾ ਰਿਹਾ, ਇਹਨੂੰ ਠੱਲਿਆ ਜਾਵੇ। ਮੁੱਖ ਮੰਤਰੀ ਭਗਵੰਤ ਮਾਨ ਨੇ ਬਠਿੰਡਾ ਲੋਕ ਸਭਾ ਹਲਕੇ 'ਚ ਇੱਕ ਦਲਿਤ ਮਿਲਣੀ ਕੀਤੀ। ਰਿਪੋਰਟਾਂ ਤਾਂ ਇਹ ਵੀ ਆ ਰਹੀਆਂ ਨੇ ਕਿ ਉੱਥੇ ਦਲਿਤਾਂ ਦੇ ਆਮ ਲੋਕਾਂ ਨੂੰ ਬਹੁਤੀ ਥਾਂ ਨਹੀਂ ਮਿਲੀ। ਉਹੀ ਫਿਰ ਗੱਲ ਆ ਗਈ ਘੜੰਮ ਚੌਧਰੀਆਂ ਵਾਲੀ, ਉਹ ਉੱਥੇ ਮੌਜੂਦ ਰਹੇ। ਦਲਿਤਾਂ ਦੇ ਨਾਲ ਮੁੱਖ ਮੰਤਰੀ ਸੰਵਾਦ ਕਰਨ ਆਏ ਸੀ, ਉਹਨਾਂ ਦੀਆਂ ਮੁਸ਼ਕਲਾਂ ਸੁਣਾਉਣ ਆਏ ਸੀ, ਪਰ ਉਹ ਕਿੱਕਲੀ ਪਾ ਕੇ ਉੱਥੋਂ ਜਾਂਦੇ ਬਣੇ। ਉਹਦਾ ਅਸਰ ਉਸ ਦਲਿਤ ਮਿਲਣੀ ਦਾ ਨਹੀਂ ਹੋ ਰਿਹਾ। ਤਾਂ ਹੁਣ ਕੁੱਲ ਮਿਲਾ ਕੇ ਇਹ ਸਥਿਤੀ ਬਣ ਗਈ ਹੈ ਕਿ ਦਲਿਤ ਹਲਕਿਆਂ ਵਾਈਜ਼ ਵੰਡੇ ਜਾ ਚੁੱਕੇ ਨੇਗੇ। ਕਿਸੇ ਹਲਕੇ 'ਚੋਂ ਕਾਂਗਰਸ ਪ੍ਰਤੀ ਝੁਕਾਅ ਰੱਖ ਰਹੇ ਨੇ, ਕਿਸੇ ਹਲਕੇ 'ਚ ਅਕਾਲੀ ਦਲ ਪ੍ਰਤੀ, ਅਤੇ ਇਹਦਾ ਇੱਕ ਮਾਸਟਰ ਚੰਕ ਜਿਹੜਾ ਹੈ, ਕਹਿ ਲਈਏ ਕਿ ਲਗਭਗ 10 ਤੋਂ 12% ਦਾ ਚੰਕ ਭਾਜਪਾ ਵੱਲ ਵੀ ਮੂਵ ਕਰ ਰਿਹਾ ਹੈ। ਇਸ ਕਰਕੇ ਆਮ ਆਦਮੀ ਪਾਰਟੀ ਜਿੱਤੀ ਹੋਈ ਬਾਜੀ ਹਾਰ ਸਕਦੀ ਹੈ ਜੇਕਰ ਦਲਿਤ ਵਰਗ ਉਹਦੇ ਨਾਲ ਨਹੀਂ ਤੁਰਦਾ। ਤੇ ਇਹਦੀ ਉਮੀਦ ਵੀ ਹੈ ਕਿਉਂਕਿ ਲਗਭਗ 6-7 ਦਿਨ ਰਹਿ ਗਏ ਤੇ ਐਸਾ ਕੋਈ ਕੰਮ ਵੀ ਨਹੀਂ ਕਰ ਸਕੇ ਮੁੱਖ ਮੰਤਰੀ ਜਾਂ ਉਹਨਾਂ ਦੀ ਸਰਕਾਰ ਜਾਂ ਉਹਨਾਂ ਦਾ ਉਮੀਦਵਾਰ ਕਿ ਅਸੀਂ ਦਲਿਤਾਂ ਨੂੰ ਭਰੋਸੇ 'ਚ ਲੈ ਲਈਏ। ਉਹਦੇ ਕਾਰਨ ਉਹਦਾ ਹੁਣ ਮੂਵ ਹੋਣਾ ਦੁਬਾਰਾ ਪਾਰਟੀ ਵੱਲ ਨੂੰ ਬਹੁਤ ਔਖਾ ਹੈ। ਉਹ ਮਨ ਬਣਾ ਚੁੱਕੇ ਨੇ ਕਿ ਅਸੀਂ ਕਿੱਥੇ ਜਾਣਾ ਹੈ। ਉਹਨਾਂ ਦਾ ਜਿਹੜਾ ਮਨ ਬਣਿਆ ਹੋਇਆ, ਇਹਦੇ ਨਾਲ ਆਮ ਆਦਮੀ ਪਾਰਟੀ ਇੱਕ ਵੱਡੇ ਸੰਕਟ 'ਚ ਘਿਰ ਸਕਦੀ ਹੈ। ਦਲਿਤ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਦੇ ਸਕਦੇ ਹੈ ਅਤੇ ਇਹਦਾ ਫਾਇਦਾ ਕਿਹਨੂੰ ਹੁੰਦਾ ਹੈ ਤਾਂ ਸਮਾਂ ਦੱਸੇਗਾ, ਪਰ ਆਮ ਆਦਮੀ ਪਾਰਟੀ ਇਹਦਾ ਨੁਕਸਾਨ ਝੱਲਣ ਦੇ ਲਈ ਤਿਆਰ ਰਹੇ।